ਮਲੇਰਕੋਟਲਾ ਪੁਲਿਸ ਨੇ ਬਹੁਤ ਵਧੀਆ ਉਪਰਾਲਾ ਕੀਤਾ। ਲੋਕਾਂ ਦੇ ਗੁੰਮ ਜਾਂ ਚੋਰੀ ਹੋਏ ਮੋਬਾਈਲ, ਜਿਨ੍ਹਾਂ ਦੀ ਕੀਮਤ ਲਗਭਗ ਤੇਰਾਂ ਲੱਖ ਰੁਪਏ ਬਣਦੀ ਹੈ, ਉਹਨਾਂ ਲੋਕਾਂ ਨੂੰ ਮਲੇਰਕੋਟਲਾ ਐਸਐਸਪੀ ਦਫ਼ਤਰ ਬੁਲਾ ਕੇ ਵਾਪਸ ਕੀਤੇ ਗਏ ਨੇ। ਐਸਐਸਪੀ ਮਲੇਰਕੋਟਲਾ ਦਾ ਲੋਕਾਂ ਨੇ ਧੰਨਵਾਦ ਕੀਤਾ। ਅੱਜ ਪੱਚੀ ਮੋਬਾਈਲ ਫੋਨ ਅਸਲ ਮਾਲਕਾਂ ਦੇ ਸਪੁਰਦ ਕੀਤੇ ਗਏ, ਜਿਨ੍ਹਾਂ ਦੀ ਕੀਮਤ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਬਣਦੀ ਹੈ। ਮਿਤੀ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਥਾਣਾ ਸਾਈਬਰ ਕ੍ਰਾਈਮ ਮਲੇਰਕੋਟਲਾ ਦੀ ਟੀਮ ਸੀਈਆਰ ਪੋਰਟਲ ਦੇ ਰਾਹੀਂ ਕੁੱਲ ਪਝੱਤਰ ਮੋਬਾਈਲ ਫੋਨ, ਜਿਨ੍ਹਾਂ ਦੀ ਕੀਮਤ ਤੇਰਾਂ ਲੱਖ ਰੁਪਏ ਬਣਦੀ ਹੈ, ਟਰੇਸ ਕਰਕੇ ਅਸਲ ਮਾਲਕਾਂ ਦੇ ਸਪੁਰਦ ਕਰ ਦਿੱਤੇ ਨੇ।
ਇਹ ਅੱਜ ਜਿਹੜਾ ਤੁਸੀਂ ਕੁਐਸਚਨ ਪੁੱਛੋਗੇ, ਆਪਾਂ ਸ਼ੁਰੂ ਕਰ ਲਈਏ?
ਨਹੀਂ ਨਹੀਂ, ਕੰਟੀਨਿਊ ਤੁਸੀਂ ਕਰ ਦਿਓ ਸਰ।
ਲੋਕਾਂ ਦੇ ਮੋਬਾਈਲ ਗੁੰਮ ਹੋ ਜਾਂਦੇ ਆ, ਕੋਈ ਮੋਟਰਸਾਈਕਲ ਚਲਾਉਂਦੇ ਡਿੱਗ ਪੈਂਦੇ ਆ ਫੋਨ, ਉਹਦੇ ਚ ਸੀਆਰ ਸਾਡਾ ਪੋਰਟਲ ਹੈਗਾ, ਉਹਦੇ ਵਿੱਚ ਅਸੀਂ ਟੋਟਲ ਅਜੇ ਤੱਕ ਪਝੱਤਰ ਫੋਨ ਅਸੀਂ ਦੇ ਚੁੱਕੇ ਹਾਂ ਤੇ ਅੱਜ ਅਸੀਂ ਪੱਚੀ ਫੋਨ ਜਿਹੜੇ ਹੈਗੇ ਆ ਵਾਰਸਾਂ ਨੂੰ ਹਵਾਲੇ ਕੀਤੇ ਆ। ਇਹਦੇ ਜਿਹੜੀ ਸਾਡੀ ਸਾਈਬਰ ਟੀਮ ਦੇ ਇੰਚਾਰਜ ਹੈ ਮਨਪ੍ਰੀਤ ਸਿੰਘ ਇੰਸਪੈਕਟਰ ਨੇ ਬਹੁਤ ਅੱਛਾ ਕੰਮ ਕੀਤਾ ਹੈ, ਜਿਹਦੇ ਕਰਕੇ ਲੋਕੀ ਵੀ ਬੜੇ ਖੁਸ਼ ਨੇ ਔਰ ਲੋਕੀ ਵੀ ਕਹਿ ਰਹੇ ਆ, ਸਾਨੂੰ ਇਦਾਂ ਦੀ ਉਮੀਦ ਨਹੀਂ ਸੀ ਸਾਡਾ ਫੋਨ ਅ, ਵਾਪਸ ਮਿਲੇ। ਤੇ ਮੈਂ ਆਪਣੀ ਸਾਈਬਰ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਇਦਾਂ ਹੀ ਚੰਗਾ ਕੰਮ ਕਰਦੇ ਰਹਿਣ, ਤਾਂ ਕਿ ਲੋਕਾਂ ਦੇ ਕਈ ਵਾਰ ਵਿਚਾਰੇ ਪਰੇਸ਼ਾਨ ਹੁੰਦੇ ਆ, ਫੋਨ ਡਿੱਗ ਪਏ, ਸੌ ਲੋਕਾਂ ਦਾ ਡਾਟਾ ਹੁੰਦਾ, ਕਈਆਂ ਦੇ ਫੋਨ ਨੰਬਰਸ ਮਿਸ ਹੋ ਜਾਂਦੇ ਆ ਤੇ ਬੜਾ ਇੱਕ ਅੱਛਾ ਉਪਰਾਲਾ ਕੀਤਾ ਜਾ ਰਿਹਾ ਇਹ। ਤੇ ਮੈਂ ਆਉਣ ਵਾਲੇ ਲੋਕਾਂ ਨੂੰ ਇਹ ਵੀ ਅਗਾਹ ਕਰਦਾ, ਜਿਹੜਾ ਉੱਨੀ ਤੀਹ ਜਿਹੜਾ ਸਾਈਬਰ ਦੇ ਕੰਪਲੇਂਟ ਕੋਈ ਵੀ ਆਂਦੀ ਹੈ, ਕੋਈ ਵੀ ਫਰਾਡ ਹੁੰਦਾ ਹੈ, ਉੱਨੀ ਤੀਹ ਤੇ ਆਪਣਾ ਜਿਹੜਾ ਟੋਲ ਫ੍ਰੀ ਨੰਬਰ ਕਾਲ ਕਰਕੇ ਆਪਣੀ ਕੰਪਲੇਂਟ ਜ਼ਰੂਰ ਲਿਖਾਣ ਕਰਨ।
ਸਰ, ਅਹ, ਕਈਆਂ ਦੇ ਅਹ, ਮਤਲਬ ਇਦਾਂ ਵੀ ਆ, ਸਾਈਬਰ ਸੈੱਲ ਵੀ ਆ ਸਕਦਾ ਜਾਂ ਫਿਰ ਸਰ ਸੈਂਟਰਲ ਇਕਵਿਪਮੈਂਟ ਜਿੱਦਾਂ ਵੀ ਆ, ਵੀ ਕੀ ਹੋ ਸਕਦਾ ਲੋਸਟ ਹੋ ਜੇ ਫੋਨ?
ਲਾਸਟ ਵਿੱਚ ਆਪਣੀ ਇਹ ਸਾਂਝ ਕੇਂਦਰ ਚ ਕੰਪਲੇਂਟ ਲਿਖਾਉਂਦੇ ਆ, ਕੋਈ ਥਾਣੇ ਕੰਪਲੇਂਟ ਲਿਖਾਉਂਦੇ ਆ, ਉਹਦੇ ਤੋਂ ਫਿਰ ਡਾਟਾ ਲੈ ਕੇ ਸਾਈਬਰ ਸੈੱਲ ਵਾਲੇ ਸਾਰਾ ਕਰਕੇ ਫਿਰ ਉਹਦੀ ਸਰਚ ਲਾਉਂਦੇ ਆ, ਉਸ ਹਿਸਾਬ ਨਾਲ ਫਿਰ ਫੋਨ ਵਾਪਸ ਰਿਕਵਰ ਕੀਤੇ ਜਾਂਦੇ ਆ।
ਸਰ, ਇਹ ਵੀ ਕਹਿੰਦੇ ਪਹਿਲਾਂ ਵੀ ਆਲਰੇਡੀ ਅਸੀਂ ਇਹ ਫੋਨ ਵਾਪਸ ਕਰ ਇਹ ਜੀ।
ਪਹਿਲੇ ਵੀ ਲਾਸਟ ਦੋ ਮਹੀਨੇ ਪਹਿਲੇ ਵੀ ਅਸੀਂ ਲੋਕਾਂ ਨੂੰ ਲੋਕਾਂ ਦੇ ਫੋਨ ਵਾਪਸ ਕੀਤੇ ਸੀਗੇ। ਹੁਣ ਤਿੱਕਰ ਦੇ ਟੋਟਲ ਜਿਹੜੀ ਇਸ ਸਾਲ ਦੀ ਅਮਾਉਂਟ ਹੈ ਜਿਹੜੀ ਤੇਰਾਂ ਚੌਦਾਂ ਲੱਖ ਰੁਪਏ ਦੇ ਫੋਨ ਲੋਕਾਂ ਦੇ ਵਾਪਸ ਦੇ ਚੁੱਕੇ ਆ ਤੇ ਜਿਹੜੇ ਅੱਜ ਹੈਗੇ ਆ ਪੱਚੀ ਫੋਨਾਂ ਦੀ ਕੁੱਲ ਕੀਮਤ ਤਿੰਨ ਲੱਖ ਪਝੱਤਰ ਹਜ਼ਾਰ ਦੇ ਕਰੀਬ ਹੈਗੀ ਹੈ ਤੇ ਉਹਨਾਂ ਦੇ ਵਾਰਸਾਂ ਨੂੰ ਹਵਾਲੇ ਕੀਤਾ ਹੈ।
ਮੇਰਾ ਵਿਜੀਤ ਵਰਮਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਮਲੇਰਕੋਟਲਾ ਪੁਲਿਸ ਤੇ ਮਲੇਰਕੋਟਲਾ ਪੁਲਿਸ ਪ੍ਰਸ਼ਾਸਨ ਦਾ ਦਿਲੋਂ ਧੰਨਵਾਦੀ ਕਰਦਾ ਹਾਂ ਜੀ, ਜਿਨ੍ਹਾਂ ਨੇ ਮੇਰਾ ਗੁੰਮ ਹੋਇਆ ਫੋਨ ਲੱਭ ਕੇ ਦਿੱਤਾ ਜੀ।
ਕਿੰਨਾ ਟਾਈਮ ਪਹਿਲਾਂ ਫੋਨ ਹੋ ਗਿਆ ਸੀ?
ਮੇਰਾ ਫੋਨ ਮਹੀਨਾ ਪਹਿਲਾਂ ਡਿੱਗ ਪਿਆ ਸੀ ਜੀ ਟਰੱਕ ਯੂਨੀਅਨ ਵਿਖੇ। ਹਾਂਜੀ, ਮੈਂ ਉਧਰੋਂ ਆ ਰਿਹਾ ਸੀ ਸਬਜ਼ੀ ਲੈ ਕੇ, ਉਧਰੋਂ ਮੇਰਾ ਮੋਬਾਈਲ ਡਿੱਗ ਪਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਮੀਰ ਕੁਮਾਰ ਹੈ ਜੀ।
ਔਰ ਮੇਰਾ ਜੋ ਮੋਬਾਈਲ ਹੈ, ਉਹ ਅੱਜ ਤੋਂ ਪੰਜ ਮਹੀਨੇ ਪਹਿਲਾਂ ਲੋਸਟ ਹੋ ਚੁੱਕਿਆ ਸੀ। ਮੈਂ ਨੌ ਤਰ੍ਹਾਂ ਰੋਡ ਤੋਂ ਕਾਲੀ ਮਾਤਾ ਮੰਦਿਰ ਦੇ ਤਰਫ ਜਾ ਰਿਹਾ ਸੀ ਔਰ ਉਸ ਦੌਰਾਨ ਇਹ ਮੋ- ਮੋਬਾਈਲ ਲੋਸਟ ਹੋ ਗਿਆ। ਇਸ ਦੀ ਮੈਂ ਕੰਪਲੇਂਟ ਜਾ ਕੇ ਸਾਈਬਰ ਕ੍ਰਾਈਮ ਦੇ ਕੋਲ ਗਿਆ ਤਾਂ ਉਹਨਾਂ ਨੇ ਕਹਿਤਾ ਵੀ ਇਸ ਦਾ ਪ੍ਰੋਸੈਸ ਇਹ ਹੈ ਵੀ ਤੁਹਾਨੂੰ ਸੁਵਿਧਾ ਸੈਂਟਰ ਵਿੱਚ ਜਾਣਾ ਪਏਗਾ। ਮੈਂ ਸੁਵਿਧਾ ਸੈਂਟਰ ਵਿੱਚ ਜਾ ਕੇ ਉਹਨਾਂ ਦੇ ਪ੍ਰੋਸੈਸ ਦੇ ਨਾਲ ਇਹ ਰਿਪੋਰਟ ਸਬਮਿਟ ਕੀਤੀ ਔਰ ਮੋੜ ਸਬਮਿਟ ਕਰਕੇ, ਸਬਮਿਟ ਕਰਨ ਤੋਂ ਪੰਦਰਾਂ ਦਿਨ ਬਾਅਦ ਮੈਨੂੰ ਸਿਟੀ ਟੂ ਦਾ ਮੈਸੇਜ ਆਇਆ ਵੀ ਜੋ ਤੁਹਾਡੀ ਰਿਪੋਰਟ ਹੈ, ਉਹ ਸਾਡੇ ਕੋਲ ਸਬਮਿਟ ਹੋ ਚੁੱਕੀ ਹੈ, ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਲੇਕਿਨ ਇਸ ਤੋਂ ਬਾਅਦ ਵੀ ਮੈਂ ਇੱਕ ਬੇਉਮੀਦ ਸੀ ਵੀ ਸ਼ਾਇਦ ਇਹ ਮੋਬਾਈਲ ਮੈਨੂੰ ਨਹੀਂ ਕਦੇ ਵੀ ਮਿਲੇ ਮਿਲੇਗਾ ਨਹੀਂ। ਲੇਕਿਨ ਕੱਲ ਤਕਰੀਬਨ ਦੁਪਹਿਰ ਇੱਕ ਵਜੇ ਮੈਨੂੰ ਸਾਈਬਰ ਕ੍ਰਾਈਮ ਦੇ ਵਿੱਚੋਂ ਫੋਨ ਆਇਆ, ਜਿਸ ਦਾ ਮੈਨੂੰ ਇਹ ਗੱਲ ਕਹੀ ਵੀ ਲਓ ਜੀ, ਤੁਹਾਡਾ ਫੋਨ ਮਿਲ ਚੁੱਕਿਆ ਹੈ ਔਰ ਤੁਸੀਂ ਆਪਣਾ ਬਿੱਲ ਔਰ ਡੱਬਾ ਲੈ ਕੇ ਕੱਲ੍ਹ ਨੂੰ ਆਫਿਸ 'ਚ ਆ ਆ ਜਾਣਾ। ਤੇ ਮੈਨੂੰ ਇਸ ਦੀ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਮੈਂ ਇਸ ਨੂੰ ਕਿਸੇ ਨਾਲ ਵੀ ਮਤਲਬ ਕਿ ਸ਼ੇਅਰ ਨਾ ਕਰ ਸਕਿਆ ਤੇ ਮੈਂ ਆਪਣੇ ਆਪ ਦੇ ਵਿੱਚ ਹੀ ਖੁਸ਼ ਹੁੰਦਾ ਰਿਹਾ। ਔਰ ਇਸ ਤੋਂ ਬਾਅਦ ਜਦ ਮੈਂ ਅੱਜ ਚਾਰ ਤਾਰੀਖ ਔਰ ਸਾਈਬਰ ਗਿਆਰਾਂ ਵਜੇ ਦੇ- ਸਾਈਬਰ ਕ੍ਰਾਈਮ ਦੇ ਵਿੱਚ ਆਇਆ ਤਾਂ ਆਪਣਾ ਆਪਣਾ ਮੋਬਾਈਲ ਦੇਖ ਕੇ ਮੈਂ ਹੋਰ ਵੀ ਬਹੁਤ ਜ਼ਿਆਦਾ ਖੁਸ਼ ਹੋਇਆ ਔਰ ਇਹ ਖੁਸ਼ੀ ਨੂੰ ਮੈਂ ਮਤਲਬ ਕਿ ਹੁਣ ਆਪਣੇ ਪਰਿਵਾਰ ਵਿੱਚ ਆ ਕੇ ਸਾਂਝਾ ਕਰਾਂਗਾ। ਔਰ ਅੱਜ ਜੋ ਕਿ ਐਸਐਸਪੀ ਸਾਹਿਬ ਗਗਨਜੀਤ ਸਿੰਘ ਜੀ ਔਰ ਸਾਈਬਰ ਕ੍ਰਾਈਮ ਦੇ ਇੰਚਾਰਜ ਔਰ ਅਮਨਦੀਪ ਸਿੰਘ ਜੀ ਨੇ ਇਸ ਨੂੰ ਉਪ ਜੋ ਜੀ ਪੂਰਾ ਕੀਤਾ ਔਰ ਇਹ ਮੋਬਾਈਲ ਹੈ ਜੋ ਸਾਡੇ ਸਪੁਰਦ ਕੀਤੇ। ਔਰ ਮੈਂ ਇਕੱਲਾ ਹੀ ਨਹੀਂ ਹਾਂ, ਮੇਰੇ ਨਾਲ ਵੀਹ ਅ, ਆਪਣੇ ਅਠਾਰਾਂ ਵੀਹ ਸਹਿਯੋਗੀ ਹੋਰ ਵੀ ਨੇ ਜਿਨ੍ਹਾਂ ਨੂੰ ਮੋਬਾਈਲ ਇਹ ਮਿਲ ਚੁੱਕੇ ਨੇ।